ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਗੁਰਬਾਣੀ ਵਿੱਚ ਲਿਖਿਆ ਹੈ, ਮਿਲਬੇ ਕੀ ਮਹਿਮਾ ਬਰਨ ਨ ਸਾਕੋ, ਨਾਨਕ ਪਰੇ ਪਰੀਲਾ। ਇਹ ਚੌਧਰੀ ਰਣਜੀਤ ਸਿੰਘ ਜੀ ਜਿਹੜੇ ਸਾਡੇ ਕੋਲ ਆਏ ਸਨ, ਸ਼ਾਇਦ ਤੁਹਾਡੇ ਤੋਂ ਬਹੁਤ ਸਾਰਿਆਂ ਨੂੰ ਪਤਾ ਨਾ ਹੋਵੇ, ਇਹ ਚੌਧਰੀ ਦੇਵੀ ਲਾਲ ਜੀ ਦੇ ਸੁਪੁੱਤਰ ਨੇ। ਤੇ ਕਦੀ ਸਾਡੀਆਂ ਬਹੁਤ ਦੂਰੀਆਂ ਸਨ ਚੌਧਰੀ ਦੇਵੀ ਲਾਲ ਜੀ ਨਾਲ, ਇਹਨਾਂ ਨਾਲ। ਅੱਜ ਕਿਰਪਾ ਹੋਈ ਹੈ, ਉਹ ਦੂਰੀਆਂ ਘਟੀਆਂ ਨੇ। ਇਹ ਬੜੀ ਚੰਗੀ ਗੱਲ ਹੈ ਕਿ ਦੂਰੀਆਂ ਘਟੀਆਂ ਨੇ, ਕਿਉਂਕਿ ਜਿੰਨਾ ਚਿਰ ਲੜਾਈਆਂ ਧੜੇਬੰਦੀਆਂ ਰਹਿੰਦੀਆਂ ਨੇ, ਸਾਡਾ ਨੁਕਸਾਨ ਹੀ ਨੁਕਸਾਨ ਹੁੰਦਾ, ਸਮਾਜ ਦਾ ਵੀ ਨੁਕਸਾਨ ਹੁੰਦਾ ਤੇ ਨਿੱਜੀ ਰੂਪ 'ਚ ਵੀ ਨੁਕਸਾਨ ਹੁੰਦਾ। ਇਸ ਕਰਕੇ ਆਪ ਜੀ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੀ ਤੁਕ ਆਪ ਜੀ ਨੇ ਹੁਣ ਸੁਣੀ ਹੈ, ਸਾਂਝ ਕਰੀਜੈ ਗੁਣਾ ਕੇਰੀ, ਛੋਡ ਅਵਗੁਣ ਚੱਲੀਐ, ਉਹਦੇ ਵਿੱਚ ਇੱਕ ਔਗਣ ਆਪਾਂ ਸਭ ਤੋਂ ਪਹਿਲਾਂ ਇਹ ਹੀ ਛੱਡਣਾ ਸ਼ੁਰੂ ਕਰ ਦਈਏ, ਮੁੱਢ ਇੱਥੋਂ ਹੀ ਬੰਨ੍ਹੀਏ, ਇਹ ਔਗਣ ਛੱਡੀਏ ਕਿ ਅਸੀਂ ਧੜੇਬੰਦੀ ਬਣਾਉਣੀ ਹੈ, ਨਫ਼ਰਤ ਕਰਨੀ ਹੈ, ਲੜਾਈ ਕਰਨੀ ਹੈ ਬਿਨਾਂ ਕਾਰਨ ਤੋਂ। ਜਿਹੜੀ ਉੱਤੇ ਡਿੱਗਦੀ ਹੈ ਉਹਦੇ ਬਚਾਅ ਵਾਸਤੇ ਕੁਝ ਕਰਨਾ ਸਾਡੀ ਮਜਬੂਰੀ ਹੋ ਜਾਂਦੀ ਹੈ, ਪਰ ਆਪਾਂ ਤਾਂ ਬਚਣਾ ਸ਼ੁਰੂ ਕਰੀਏ, ਕਿਉਂਕਿ ਕੋਈ ਪਰਿਵਾਰ, ਕੋਈ ਸਮਾਜ, ਕੋਈ ਦੇਸ਼ ਆਪਸ ਵਿੱਚ ਪਾਟ ਕੇ ਧੜੇਬੰਦੀ ਨਾਲ ਕਦੀ ਵਧਿਆ ਨਹੀਂ ਅੱਗੇ। ਜਿਹਨੂੰ ਸ਼ੱਕ ਹੋਵੇ, ਜਿਹੜਾ ਚਾਹੇ ਸਾਰੇ ਸੰਸਾਰ ਦਾ ਇਤਿਹਾਸ ਵੇਖ ਕੇ ਦੇਖ ਲਓ, ਕਦੀ ਅੱਗੇ ਨਹੀਂ ਵਧੇ। ਮੁਕਤਾ ਜੀ ਬੜੀ ਵਧੀਆ ਇੱਕ ਕਵਿਤਾ ਸੁਣਾਉਂਦੇ ਹੁੰਦੇ ਨੇ ਫੁੱਟ ਤੇ, ਹੁਣ ਤੇ ਸਮਾਂ ਨਹੀਂ ਗਾ, ਪਰ ਉਹ ਦੱਸਦੇ ਹੁੰਦੇ ਨੇ ਵੀ ਕਿਵੇਂ ਫੁੱਟ ਨੇ ਕੀ ਕੀ ਘਰ ਗਾਲੇ। ਦੂਸਰੇ ਪਾਸੇ ਸਾਡੇ ਕਿਸਾਨ ਜੀ, ਸਾਧੂ ਸਿੰਘ ਜੀ ਕਿਸਾਨ, ਸੰਤ ਤਰਨ ਸਿੰਘ ਜੀ ਵਹਿਮੀ ਦੇ ਸੁਪੁੱਤਰ, ਉਹਨਾਂ ਨੇ ਏਕਤਾ ਬਾਰੇ ਬੜੀ ਉੱਤਮ ਕਵਿਤਾ ਲਿਖੀ ਹੈ। ਸਮਾਂ ਨਹੀਂ, ਕਿਤੇ ਸੁਣਾਵਾਂਗਾ ਆਪ ਜੀ ਨੂੰ। ਇਹ ਵੱਖਰੀ ਗੱਲ ਹੈ ਕਿ ਅੱਜ ਉਹ ਧੜੇ ਬੰਦੇ ਜਿਹੜੇ ਧੜੇਬੰਦੀਆਂ ਕਰਦੇ ਨੇ ਉਹਨਾਂ ਦਾ ਸਾਥ ਦੇਣ ਲੱਗ ਪਏ ਨੇ, ਪਰ ਕਵਿਤਾ ਉਹਨਾਂ ਦੀ ਬੜੀ ਉੱਤਮ ਹੈ।
ਭਾਵ ਇਹ ਹੈ ਕਿ ਆਪਾਂ ਗੁਰਬਾਣੀ ਨੂੰ ਮੰਨਦੇ ਹੋਏ ਚੰਗੇ ਕਰਮ ਕਰੀਏ, ਔਗਣ ਛੱਡੀਏ ਅਤੇ ਲੜਾਈ ਵਾਲਾ ਔਗਣ ਛੱਡ ਕੇ ਆਪਸ 'ਚ ਮਿਲਾਪ ਵਾਲਾ ਗੁਣ ਧਾਰਨ ਕਰੀਏ। ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਵਿਸ਼ੇਸ਼ ਰੂਪ ਦੇ ਵਿੱਚ ਪ੍ਰਭੂ ਦਾ ਨਾਮ ਜਪਣ ਲਈ ਆਪਾਂ ਇਕੱਠੇ ਹੋ ਜਾਇਆ ਕਰੀਏ, ਬਾਕੀ ਗੱਲਾਂ ਵੱਖਰੀਆਂ ਨੇ। ਵੈਸੇ ਆਪਾਂ ਇਕੱਠੇ ਹੋ ਜ਼ਰੂਰ ਜਾਂਦੇ ਹਾਂ, ਜੰਜ ਘਰਾਂ ਜਾ ਕੇ ਆਪਾਂ ਸਭ ਇਕੱਠੇ ਹੁੰਦੇ ਹਾਂ, ਪਰ ਜਿੱਥੇ ਇਕੱਠੇ ਹੋਣ ਵਾਲਾ ਥਾਂ ਹੁੰਦਾ ਉੱਥੇ ਆ ਕੇ ਲੜ ਪੈਂਦੇ ਹਾਂ। ਜਿੱਥੇ ਇਕੱਠੇ ਹੋਣ ਵਾਲਾ ਥਾਂ ਹੈ ਉੱਥੇ ਨਹੀਂ ਇਕੱਠੇ ਹੁੰਦੇ। ਜੰਜ ਘਰਾਂ 'ਚ, ਸ਼ਰਾਬਖਾਨੇ, ਜੂਆ ਘਰਾਂ 'ਚ, ਉੱਥੇ ਸਭ ਇਕੱਠੇ ਹੋ ਜਾਂਦੇ ਆ। ਉੱਥੇ ਨਾ ਕਾਂਗਰਸ ਪਾਰਟੀ ਰਹਿੰਦੀ ਹੈ, ਨਾ ਭਾਜਪਾ ਰਹਿੰਦੀ ਹੈ, ਨਾ ਕੁਛ ਰਹਿੰਦੀ। ਸੋ ਆਪ ਜੀ ਨੂੰ ਹੋਰ ਕੁਝ ਬੇਨਤੀਆਂ ਮੈਂ ਕਰਨੀਆਂ ਨੇ। ਬੇਨਤੀ ਹੈ ਕਿ ਕੱਲ ਅਸੀਂ ਇੱਥੋਂ ਬਹੁਤ ਸਾਰੇ ਸਰੀਰ ਪੁਸ਼ਪਕ ਵਿਮਾਨ ਤੇ ਚੜ੍ਹ ਕੇ ਤੇ ਪ੍ਰੇਮ ਨਗਰੀ ਨੂੰ ਚਲੇ ਗਏ ਸਨ। ਦਮਦਮਾ ਸਾਰਾ ਖਾਲੀ ਹੋ ਗਿਆ ਸੀ, ਸਾਰਾ ਪੰਡਾਲ ਖਾਲੀ ਸੀ। ਤੇ ਜੇ ਸਾਧ ਸੰਗਤ ਦੀ ਇੱਛਾ ਹੋਵੇਗੀ ਤੇ ਅੱਜ ਆਪਾਂ ਫੇਰ ਚੱਲਾਂਗੇ।
ਸਤਿ ਸ੍ਰੀ ਅਕਾਲ।
ਪਰ ਆਪਾਂ ਉੱਥੇ ਬਹੁਤਾ ਚਿਰ ਰਹਿ ਨਹੀਂ ਸਕੇ ਕਿਉਂਕਿ ਠੰਡ ਬੜੀ ਸੀ। ਉਹ ਫਿਰ ਪਾਲਾ ਲੱਗਣ ਲੱਗ ਪਿਆ ਤੇ ਚਲੋ ਫਿਰ ਥੱਲੇ ਮਾਤ ਲੋਕ ਤੇ ਆ ਗਏ ਸਾਰੇ। ਮਾਤ ਲੋਕ 'ਚ ਰਹਿੰਦਿਆਂ ਮਾਤ ਲੋਕ ਵਾਲੇ ਕੰਮ ਕਰਨੇ ਪੈਂਦੇ ਨੇ, ਕੁਝ ਮਸਾਲੇਦਾਰ ਭੋਜਨ, ਕੁਝ ਕੌੜੇ ਕੌੜੇ। ਅਖੀਰ ਤੇ ਕੋਸ਼ਿਸ਼ ਕਰਾਂਗੇ ਕਿ ਮਿੱਠਾ ਛਕੀਏ। ਸੋ ਸਾਧ ਸੰਗਤ ਜੀ, ਮੈਂ ਆਪ ਜੀ ਨੂੰ ਬੇਨਤੀ ਕਰ ਰਿਹਾ ਲੜਾਈ ਛੱਡਣ ਦੀ ਗੱਲ। ਹੋ ਸਕਦਾ ਆਪ ਜੀ ਵਿੱਚੋਂ ਬਹੁਤ ਸਾਰਿਆਂ ਦੇ ਮਨ ਦੇ ਵਿੱਚ ਆਵੇ ਕਿ ਤੂੰ ਸਾਨੂੰ ਜੋ ਕਹਿੰਦਾ ਪਿਆ ਤੇ ਤੂੰ ਭਰਾ ਨਾਲ ਕਿਉਂ ਲੜਦਾ? ਨਹੀਂ, ਸਾਦੀ ਜਿਹੀ ਗੱਲ ਹੈ। ਮੈਂ ਬਹੁਤ ਸਪਸ਼ਟ ਕਰਦਾ ਕਿ ਮੇਰੀ ਕੋਈ ਲੜਾਈ ਨਹੀਂ। ਮੈਂ ਠਾਕੁਰ ਜੀ ਦੇ ਚਰਨੀ ਹੱਥ ਲਾ ਦਿੰਨਾ ਔਰ ਉਹਨਾਂ ਨੂੰ ਬੜੀ ਵਾਰੀ ਹੱਥ ਜੋੜ ਕੇ ਬੇਨਤੀ ਕਰੀਦੀ ਹੈ, ਹਰ ਮੇਲੇ ਤੇ ਬੇਨਤੀ ਕਰੀਦੀ ਹੈ ਕਿ ਆਪ ਜੀ ਸਾਡੇ ਕੋਲ ਆਓ, ਦਰਸ਼ਨ ਦਿਓ। ਜੇ ਮੇਰੀ ਲੜਾਈ ਹੋਵੇ ਤਾਂ ਮੈਂ ਕਿਉਂ ਕਹਾਂ?
ਇੰਗਲੈਂਡ ਵਿੱਚ ਇੱਕ ਬੰਦਾ ਆਇਆ ਸੀ ਮੇਰੇ ਕੋਲ, ਗੈਰ ਨਾਮਧਾਰੀ ਪੱਤਰਕਾਰ। ਉਹਨੇ ਆ ਕੇ ਆਖਿਆ, ਜੀ ਤੁਹਾਡੀ ਲੜਾਈ ਕਿਵੇਂ ਮੁੱਕ ਸਕਦੀ ਹੈ, ਤੁਹਾਡੀ ਤੇ ਗੱਦੀ ਦੀ ਲੜਾਈ ਹੈ। ਮੈਂ ਕਿਹਾ ਜੀ ਮੈਂ ਤਾਂ ਗੱਦੀ ਲਾਹੁੰਦਾ ਹੀ ਨਹੀਂ, ਗੱਦੀ ਦੀ ਕੋਈ ਲੜਾਈ ਨਹੀਂ, ਨਾ ਮੈਂ ਲਾਹੁਣਾ, ਨਾ ਮੈਂ ਮੰਗਦਾ, ਨਾ ਮੈਂ ਖੋਹਣਾ। ਉਹ ਹੈਰਾਨ ਜਿਹਾ ਹੋ ਗਿਆ ਕਿਉਂਕਿ ਉਹ ਸੋਚ ਹੀ ਨਹੀਂ ਸੀ ਸਕਦਾ ਕਿ ਕੋਈ ਇੰਨਾ ਤਿਆਗੀ ਵੀ ਹੋ ਸਕਦਾ। ਫਿਰ ਉਹ ਆਂਹਦਾ ਜੀ ਤੁਹਾਡੀ ਤੇ ਜਾਇਦਾਦ ਦੀ ਲੜਾਈ ਹੈ। ਮੈਂ ਕਿਹਾ ਨਹੀਂ, ਮੈਂ ਤਾਂ ਜਾਇਦਾਦ ਮੰਗਦਾ ਹੀ ਨਹੀਂ, ਜਿਹੜੀ ਹੈਗੀ ਸੀ ਉਹ ਵੀ ਛੱਡ ਦਿੱਤੀ ਹੈ, ਸਿਵਾਏ ਇਸ ਪੰਜ ਭੂਤਕ ਸਰੀਰ ਤੋਂ ਬਾਕੀ ਜਾਇਦਾਦ ਰੱਖੀ ਹੀ ਕੋਈ ਨਹੀਂ। ਫਿਰ ਉਹ ਵਿਚਾਰਾ ਚੁੱਪ ਜਿਹਾ ਕਰ ਗਿਆ। ਸੋ ਇਸ ਕਰਕੇ ਮੇਰੇ ਵੱਲੋਂ ਕੋਈ ਲੜਾਈ ਨਹੀਂ। ਇਸ ਤੋਂ ਵੱਡੀ ਗੱਲ ਹੋਰ ਕੀ ਹੋ ਸਕਦੀ ਹੈ ਕਿ ਬੇਬੇ ਜੀ ਜਦੋਂ ਢਿੱਲੇ ਸੀ, ਅਖੀਰ ਦਾ ਸਮਾਂ ਸੀ, ਮੈਂ ਆਪ ਬੇਨਤੀਆਂ ਕੀਤੀਆਂ ਨੇ ਉਹਨਾਂ ਨੂੰ ਵੀ, ਸੰਤ ਜੀ ਨੂੰ ਵੀ ਕਿ ਆਓ। ਸੰਸਕਾਰ ਸਮੇਂ ਫੇਰ ਕੀਤੀਆਂ ਨੇ, ਉਹ ਨਹੀਂ ਆਏ। ਜੇ ਮੇਰੀ ਲੜਾਈ ਹੋਵੇ ਤਾਂ ਮੈਂ ਕਿਉਂ ਸੱਦਾਂ, ਮੈਂ ਕਿਉਂ ਸੱਦਾਂ? ਇਸ ਕਰਕੇ ਮੇਰੇ ਵੱਲੋਂ ਕੋਈ ਲੜਾਈ ਨਹੀਂ। ਮੇਰਾ ਪੂਰਾ ਯਤਨ ਹੈ ਕਿ ਜੋ ਮੈਂ ਕਹਾਂ ਉਹ ਕਰਾਂ ਵੀ। ਕਹਿਣੀ ਕਰਨੀ ਨੂੰ ਇੱਕ ਕਰਨ ਦਾ ਯਤਨ ਕਰੀਦਾ। ਇੱਕ ਇਹ ਵੀ ਸਪਸ਼ਟ ਕਰ ਦਿਆਂ ਕਿ 100% ਕਿਸੇ ਤੋਂ ਵੀ ਨਹੀਂ ਹੁੰਦੀ, ਕਦੀ ਵੀ ਨਹੀਂ ਹੋਈ, ਪਰ ਬਹੁਤਾ ਜਿੰਨਾ ਕੁ ਵੀ ਹੋ ਸਕੇ ਯਤਨ ਕਰਨਾ ਚਾਹੀਦਾ। ਸੋ ਆਪ ਜੀ ਨੂੰ ਬੇਨਤੀ ਹੈ ਕਿ ਸਾਡੀ ਭਰਾਵਾਂ ਦੀ, ਸਾਡੇ ਗੁਰੂ ਪਰਿਵਾਰ ਦੀ ਲੜਾਈ ਵੇਖ ਕੇ ਤੁਸੀਂ ਇਹ ਸਿੱਖਿਆ ਲੈ ਲਓ ਕਿ ਤੁਸਾਂ ਨਹੀਂ ਲੜਨਾ। ਇਹ ਸਿੱਖਿਆ ਨਾ ਲਓ ਕਿ ਤੁਸੀਂ ਲੜਦੇ ਜੇ ਤੇ ਅਸੀਂ ਵੀ ਲੜਨਾ। ਇਹ ਸਿੱਖਿਆ ਲਓ ਕਿ ਅਸਾਂ ਨਹੀਂ ਲੜਨਾ, ਕਿਉਂਕਿ ਨਾਮਧਾਰੀ ਪੰਥ ਸਤਿਗੁਰੂ ਰਾਮ ਸਿੰਘ ਦਾ ਸੱਚਾ ਸੁੱਚਾ ਪੰਥ ਬਹੁਤ ਹੱਦ ਤੱਕ ਉੱਜੜ ਚੁੱਕਿਆ ਇਸ ਗੁਰੂ ਘਰ ਦੀ ਲੜਾਈ ਕਾਰਨ, ਕਿਉਂਕਿ ਤੀਸਰੀ ਪੀੜ੍ਹੀ ਹੋ ਗਈ ਹੈ ਲੜਾਈ ਨੂੰ। ਤੇ ਮੈਨੂੰ ਇਹ ਕਹਿਣ ਦੇ ਵਿੱਚ ਕੋਈ ਸੰਕੋਚ ਨਹੀਂ ਕਿ ਸਾਧ ਸੰਗਤ ਜੀ, ਇਹਦੇ 'ਚ ਬਹੁਤ ਵੱਡਾ ਹਿੱਸਾ ਆਪ ਜੀ ਦਾ ਵੀ ਹੈ। ਆਪ ਜੀ ਕੇਵਲ ਇੰਨੇ ਕੰਮ ਤੱਕ ਹੀ ਹੋ ਕਿ ਮੈਂ ਮੱਥਾ ਟੇਕਣਾ, ਮੈਂ ਆਪਣੇ ਮਨ ਦੀ ਇੱਛਾ ਪੂਰੀ ਕਰਨੀ ਹੈ, ਜੋ ਆਪਣੀ ਮੰਗ ਮੰਗਣੀ ਉਹ ਮੰਗ ਲਈਏ। ਮੈਂ ਕਿਉਂ ਬੁਰਾ ਬਣਾਂ ਸੁਲ੍ਹਾ ਕਰਾਉਣ ਵਿੱਚ ਜਾਂ ਕਿਸੇ ਕੰਮ 'ਚ ਮੈਂ ਕਿਉਂ ਬੁਰਾ ਬਣਾਂ? ਤੇ ਬਹੁਤ ਸਾਰੇ ਉਹ ਨੇ ਜਿਹੜੇ ਦੋਹੀਂ ਪਾਸੇ ਜਾਈ ਜਾਂਦੇ ਨੇ। ਆਪ ਜੀ ਨੂੰ ਪਤਾ ਹੋਣਾ ਚਾਹੀਦਾ ਕਿ ਅੱਜ ਨਾਮਧਾਰੀਆਂ ਦੇ ਰਿਸ਼ਤੇ ਹੋਣੇ ਮੁਸ਼ਕਲ ਹੋ ਗਏ। ਜਿਹੜੇ ਹੋਏ ਨੇ, ਕੋਈ ਹੋਏ ਛੁੱਟੀ ਜਾ ਰਹੇ ਨੇ, ਕੋਈ ਪੂਰੇ ਤਲਾਕ ਹੋ ਗਏ, ਕੋਈ ਅੱਧੇ ਤਲਾਕ ਹੋ ਗਏ, ਤੇ ਅੱਗੋਂ ਨਵੇਂ ਹੁੰਦੇ ਨਹੀਂ। ਤੂੰ ਛੋਟਿਆਂ ਨੂੰ ਮੰਨਦਾ ਕਿ ਵੱਡਿਆਂ ਨੂੰ ਮੰਨਦਾ?
ਜੇ ਸਾਧ ਸੰਗਤ ਚਾਹਵੇ ਮਿੰਟ ਇੱਕ ਨਹੀਂ ਲੱਗਦਾ, ਸ਼ਾਮ ਨਹੀਂ ਪੈਂਦੀ। ਪਰ ਜਦੋਂ ਸਾਧ ਸੰਗਤ ਹੀ ਪੰਥ ਪਾੜਨ ਵਾਲਿਆਂ ਦਾ, ਉਜਾੜਨ ਵਾਲਿਆਂ ਦਾ ਸਾਥ ਦਿੰਦੀ ਪਈ ਹੈ, ਤੇ ਬਈ ਫੇਰ ਮੈਂ ਜਾਂ ਹੋਰ ਦੋ ਚਾਰ ਜਣੇ ਆਪਾਂ ਕਿਵੇਂ ਏਕਤਾ ਕਰਵਾ ਸਕਦੇ ਹਾਂ? ਸੋ ਆਪ ਜੀ ਨੂੰ ਬੇਨਤੀ ਹੈ ਕਿ ਆਪ ਜੀ ਆਪਣੇ ਪਰਿਵਾਰਾਂ ਦੇ ਵਿੱਚ ਵੱਧ ਤੋਂ ਵੱਧ ਏਕਤਾ ਰੱਖਣ ਦਾ ਯਤਨ ਕਰੋ ਅਤੇ ਲੜਾਈ ਦੇ ਕਾਰਨ ਜਾਣ ਕੇ ਉਹਨਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੋ। ਨਿਰਾ ਜੱਫੀ ਪਾਇਆਂ ਨਹੀਂ ਏਕਤਾ ਹੁੰਦੀ, ਜਿਹੜੇ ਕਾਰਨ ਨੇ ਕਾਰਨ ਦੂਰ ਕੀਤਿਆਂ ਏਕਤਾ ਹੁੰਦੀ ਹੈ। ਇਸ ਤੋਂ ਬਿਨਾਂ ਆਪ ਜੀ ਨੇ ਮੇਰੀਆਂ ਬੜੀਆਂ ਬੇਨਤੀਆਂ ਪ੍ਰਵਾਨ ਕੀਤੀਆਂ ਨੇ ਅੱਗੇ। ਇਹ ਇੱਕ ਐਤਕੀ ਨਵੀਂ ਚੀਜ਼ ਸ਼ੁਰੂ ਹੋਈ ਹੈ, ਆਪ ਜੀ ਨੇ ਕਿਰਪਾ ਕੀਤੀ ਹੈ, ਪ੍ਰਵਾਨ ਕੀਤੀ ਹੈ ਕਿ ਆਪ ਜੀ ਨੇ ਆਸਣ ਵਿਛਾ ਕੇ ਬੈਠਣਾ ਪ੍ਰਵਾਨ ਕਰ ਲਿਆ। ਬਹੁਤ ਕਿਰਪਾ ਕੀਤੀ ਸਾਧ ਸੰਗਤ ਨੇ। ਇਹਦੇ ਨਾਲ ਨਾਲ ਹੀ ਇਹ ਵੀ ਬੇਨਤੀ ਹੈ ਕਿ ਆਸਣ ਇੱਥੋਂ ਲੈ ਕੇ ਵਾਪਸ ਵੀ ਕਰਕੇ ਜਾਣੇ ਨੇ, ਇੱਥੇ ਵਿਛੇ ਨਹੀਂ ਛੱਡ ਕੇ ਜਾਣੇ ਤੇ ਨਾਲ ਨਹੀਂ ਲੈ ਕੇ ਜਾਣੇ। ਸਿੱਖ ਪੰਥ ਸਾਡਾ ਨਾਮਧਾਰੀ ਪੰਥ, ਇਹ ਸੰਤ ਮਤ ਹੈ ਔਰ ਸੰਤ ਮਤ ਦੇ ਵਿੱਚ ਆਸਣ ਵਿਛਾ ਕੇ ਬੈਠਣਾ ਵਿਧਾਨ ਹੈ। ਸਤਿਗੁਰੂ ਰਾਮ ਸਿੰਘ ਦੇ ਸਮੇਂ ਸਾਰੇ ਹੀ ਆਸਣ ਵਿਛਾ ਕੇ ਬੈਠਦੇ ਸੀ। ਸਤਿਗੁਰੂ ਪ੍ਰਤਾਪ ਸਿੰਘ ਸਮੇਂ, ਸਤਿਗੁਰੂ ਜਗਜੀਤ ਸਿੰਘ ਜੀ ਦੇ ਸਮੇਂ ਜਦੋਂ ਅਸੀਂ ਨੌਜਵਾਨ ਸਾਂ, ਮੈਂ ਆਪ ਵੇਂਹਦਾ ਰਿਹਾ, ਬਹੁਤ ਸੰਗਤ ਆਸਣ ਵਿਛਾ ਕੇ ਬੈਠਦੀ ਸੀ। ਅੱਜ ਉਹ ਪਰੰਪਰਾ ਹਟ ਗਈ ਹੈ, ਆਪਾਂ ਉਸ ਪਰੰਪਰਾ ਨੂੰ ਫੇਰ ਲਾਗੂ ਕਰਨਾ। ਸਾਧ ਸੰਗਤ ਕਿਰਪਾ ਕਰੇ ਆਸਣ ਵਿਛਾ ਕੇ ਬੈਠਿਆ ਕਰੋ। ਇਹ ਜਿਵੇਂ ਆਪ ਜੀ ਨੇ ਮੇਰੀ ਇਹ ਬੇਨਤੀ ਪ੍ਰਵਾਨ ਕੀਤੀ ਹੈ, ਇਸੇ ਤਰ੍ਹਾਂ ਆਪ ਜੀ ਇਹ ਵੀ ਬੇਨਤੀ ਪ੍ਰਵਾਨ ਕਰੋ ਕਿ ਅੱਗੇ ਤੋਂ ਜਦੋਂ ਮੇਲਾ ਹੋਵੇ ਉਹਦੇ ਵਿੱਚ ਸਵੇਰੇ 10 ਜਾਂ 11 ਵਜੇ ਤੋਂ ਲੈ ਕੇ 3 ਵਜੇ ਤੱਕ ਲੰਗਰ ਬੰਦ। ਜਿਨ੍ਹਾਂ ਨੇ ਛਕਣਾ ਪਹਿਲੋਂ ਛਕ ਲਓ, ਬਾਅਦ ਵਿੱਚ ਛਕੋ। ਲੰਗਰ 4 ਘੰਟੇ ਘੱਟੋ ਘੱਟ ਬੰਦ ਰੱਖੋ। ਆਪੇ ਹੀ ਆਪਣੇ ਥਾਂ ਹੀ ਆਪ ਜੀ ਆਪਣੇ ਇਸ ਤਰ੍ਹਾਂ ਦੀ ਆਦਤ ਬਣਾ ਲਓ ਕਿ ਅਸਾਂ ਸਵੇਰੇ ਛਕ ਲੈਣਾ, ਸ਼ਾਮ ਨੂੰ ਬਾਅਦ ਵਿੱਚ ਛਕਾਂਗੇ। ਸੋ ਇਹ ਤਾਂ ਸੰਖੇਪ ਵਿੱਚ ਇੱਥੋਂ ਦੇ ਸੰਬੰਧ 'ਚ ਸੀ ਬੇਨਤੀਆਂ। ਇਸ ਤੋਂ ਬਿਨਾਂ ਛੋਟੀਆਂ-ਛੋਟੀਆਂ ਜਿਹੀਆਂ ਬੇਨਤੀਆਂ ਹੋਰ ਨੇ, ਆਪ ਜੀ ਕਿਰਪਾ ਕਰਕੇ ਚੇਤਾ ਰੱਖਿਓ ਜੀ।
ਸਾਰੀ ਨਾਮਧਾਰੀ ਸੰਗਤ ਨੂੰ ਬੇਨਤੀ ਹੈ ਕਿ ਨਾਮਧਾਰੀਆਂ ਦੇ ਰਿਸ਼ਤੇ ਨਾਮਧਾਰੀਆਂ 'ਚ ਕਰਿਆ ਕਰੋ, ਨਾਮਧਾਰੀਆਂ ਤੋਂ ਬਾਹਰ ਨਾ ਰਿਸ਼ਤੇ ਕਰੋ, ਨਾਮਧਾਰੀਆਂ ਵਿੱਚ ਹੀ ਰਿਸ਼ਤੇ ਕਰੋ। ਦੂਸਰੀ ਬੇਨਤੀ, ਵਿਆਹ ਮੇਲਿਆਂ ਵਿੱਚ ਕਰਿਆ ਕਰੋ। ਤੀਸਰੀ ਬੇਨਤੀ, ਜੰਜ ਘਰਾਂ ਵਿੱਚ ਜਾ ਕੇ ਜਾਂ ਵਿਆਹਾਂ ਤੇ, ਜਨਮ ਤੇ ਮਰਨ ਤੇ, ਜਨਮ, ਵਿਆਹ ਤੇ ਮਰਨ, ਜਾਂ ਕੋਈ ਮੇਲਾ, ਅਖੰਡ ਪਾਠ ਦਾ ਮੇਲਾ ਕਿਸੇ ਵੀ ਤਰ੍ਹਾਂ ਦਾ ਘਰਾਂ 'ਚ ਕਰਵਾ ਕੇ ਉਹਦੇ ਤੇ ਉਜੜੋ ਨਾ। ਸਾਧ ਸੰਗਤ ਜੀ, ਬਹੁਤ ਜ਼ਿਆਦਾ ਖਰਚੇ ਕਰਕੇ, ਮਠਿਆਈਆਂ ਬਣਾ ਕੇ, ਬਹੁਤ ਜ਼ਿਆਦਾ ਬੱਤੀਆਂ ਨੁਮਾਇਸ਼ਾਂ ਕਰਕੇ ਆਪਾਂ ਪੈਸਾ ਉਜਾੜੀਏ ਨਾ। ਜਿਹੜੀ ਮਾਇਆ ਆਪਣੇ ਕੋਲ ਹੈਗੀ ਹੈ ਉਹਨੂੰ ਕਿਸੇ ਚੰਗੇ ਪਾਸੇ ਲਾਓ। ਜਿੱਦਣ ਜੰਜ ਘਰ ਨਹੀਂ ਸੀ ਉਦਣ ਵੀ ਵਿਆਹ ਹੁੰਦੇ ਸੀ ਤੇ ਨਿਆਣੇ ਵੀ ਜੰਮਦੇ ਸੀ ਉਹਨਾਂ ਦੇ। ਆਪਾਂ ਜਿਹੜੇ ਬਹੁਤੇ ਬੈਠੇ ਆ ਨਾ, ਬਿਨਾਂ ਜੰਜ ਘਰਾਂ ਤੋਂ ਹੀ ਬੈਠੇ ਆ। ਨਹੀਂ ਹੋ ਸਕਦਾ ਕਈਆਂ ਨੂੰ ਭੁਲੇਖਾ ਹੋਵੇ ਜਿਹੜੇ ਅੱਜ ਕੱਲ੍ਹ ਵਾਲੇ ਨੇ। ਸੋ ਪਰ ਆਪਾਂ ਹੁਣ ਇੱਕ ਜਿੱਦੋ ਜਿੱਦੀ ਫਸ ਗਏ ਆ ਬਹੁਤ ਵਿਖਾਵੇ ਵਿੱਚ। ਮੇਰੀ ਬੇਨਤੀ ਹੈ ਕਿ ਵਿਆਹ ਸ਼ਾਦੀ ਤੇ ਖੁਸ਼ੀ ਜ਼ਰੂਰ ਮਨਾਓ, ਪਰ ਹਿਸਾਬ ਦੀ ਮਨਾ ਲਓ ਤੇ ਘਰੇ ਹੀ ਮਨਾ ਲਓ, ਜੰਜ ਘਰ ਜਾ ਕੇ ਨਾ ਕਰੋ। ਸੁਖਦੇਵ ਸਿੰਘ ਜੀ ਨੇ ਮੇਰੀ ਗੱਲ ਮੰਨ ਕੇ ਛੋਟੇ ਬੇਟੇ ਦਾ ਘਰੇ ਹੀ ਇਹਨਾਂ ਨੇ ਕਰ ਲਿਆ ਸੀ। ਉਸ ਤੋਂ ਬਾਅਦ ਹੁਣ ਗੁਰਦਾਸ ਸਿੰਘ ਜੀ ਨੇ ਵੀ ਘਰੇ ਹੀ ਕੀਤਾ ਤੇ ਵਿਆਹ ਹੋ ਗਿਆ ਨਾ ਸੁੱਖੀ ਸੰਦੀ। ਸੋ ਭਾਵ ਇਹ ਹੈਗਾ ਕਿ ਆਪਾਂ ਉਜੜੀਏ ਨਾ। ਜਿੰਨਾ ਖਰਚਾ ਆਪਾਂ ਵਿਆਹ ਤੇ ਕਰਦੇ ਹਾਂ, ਭਾਵੇਂ ਮੁੰਡੇ ਵਾਲੇ ਭਾਵੇਂ ਕੁੜੀ ਵਾਲੇ, ਓਨੇ ਪੈਸਿਆਂ ਦਾ ਸੋਨਾ ਜਾਂ ਪਲਾਟ ਆਪਣੀ ਨੂੰਹ ਨੂੰ ਜਾਂ ਧੀ ਨੂੰ ਬਣਾ ਕੇ ਦੇ ਦਿਓ, ਪਰ ਉਜਾੜੋ ਨਾ। ਇਹ ਪੈਸਾ ਤੁਹਾਡੇ ਗੁਰੂ ਜੀ ਨੇ ਨਹੀਂ ਲੈਣਾ, ਸਤਿਗੁਰੂ ਨਾਨਕ ਨੂੰ ਨਹੀਂ ਲੋੜ ਇਹਨਾਂ ਪੈਸਿਆਂ ਦੀ, ਉਹ ਤੁਹਾਡੇ ਭਲੇ ਵਾਸਤੇ ਹੈ ਕਿ ਉਜੜੋ ਨਾ। ਅਤੇ ਇਸੇ ਤਰ੍ਹਾਂ ਬੱਚੇ ਦੇ ਜਨਮ ਤੇ ਜਾਂ ਆਪਣੇ ਬਜ਼ੁਰਗਾਂ ਦੇ ਚੜ੍ਹਾਈ ਕਰਨ ਤੇ, ਉੱਥੇ ਵੀ ਮੈਂ ਜਲੇਬੀਆਂ ਜ਼ਰੂਰ ਬਣਾਉਣੀਆਂ ਨੇ। ਫਿਰ ਇਹ ਆਖ ਦੇਣਾ, ਸਿਰਫ ਲੋਕਾਚਾਰੀ ਕਰਨੀ ਹੈ ਤੇ ਬਹਾਨਾ ਇਹ ਲਾ ਦੇਣਾ, ਨਹੀਂ ਉਹ ਮੇਰੇ ਪਿਤਾ ਜੀ, ਮੇਰੇ ਘਰ ਵਾਲੀ, ਮੇਰੇ ਘਰ ਵਾਲਾ ਉਹ ਆਖ ਕੇ ਗਿਆ ਸੀ ਮੇਰੀ ਆਖਰੀ ਇੱਛਾ ਤੂੰ ਜਲੇਬੀਆਂ ਜ਼ਰੂਰ ਬਣਾਈ। ਵਾਧੂ ਗੱਲਾਂ ਨੇ, ਇਹੋ ਜਿਹੇ ਝੂਠ ਕਰਨ ਦੀ ਲੋੜ ਨਹੀਂ ਗੀ। ਤੇ ਜੇ ਕਿਹਾ ਵੀ ਹੈ ਕਿਸੇ ਨੇ, ਸਾਰੀਆਂ ਇੱਛਾਵਾਂ ਨਹੀਂ ਪੂਰੀਆਂ ਹੁੰਦੀਆਂ। ਜਿਹੜੇ ਪੈਸੇ ਆਪਾਂ ਉਸ ਕੰਮ ਤੇ ਲਾਉਣੇ ਨੇ, ਉਹੀ ਪੈਸੇ ਆਪਣੇ ਕਿਸੇ ਪਿੰਡ ਵਿੱਚ ਕਿਸੇ ਗਰੀਬ ਦਾ ਕੋਈ ਸਥਾਨ ਬਣਾ ਦਿਓ, ਕੋਈ ਸਾਂਝੇ ਥਾਂ ਤੇ ਕੁੜੀਆਂ ਦੇ ਸਕੂਲ ਤੇ ਲਾ ਦਿਓ, ਉੱਥੇ ਪੱਥਰ ਲਿਖ ਕੇ ਲਾਓ ਆਪਣੇ ਪ੍ਰੇਮੀ ਦੀ, ਆਪਣੇ ਪਿਤਾ ਜੀ ਦੀ ਯਾਦ ਵਿੱਚ, ਪਰ ਉਜਾੜੀਏ ਨਾ।
ਸਾਧ ਸੰਗਤ ਜੀ, ਸਾਡੀ ਸਿੱਖਾਂ ਦੇ ਵਿੱਚ ਇੱਕ ਮਾਨਤਾ ਹੈ, ਸਾਡੀ ਪਰੰਪਰਾ ਹੈ, ਸਾਡੀ ਸ਼ਰਧਾ ਹੈ ਕਿ ਆਪਾਂ ਪਾਠ ਕਰਦੇ ਹਾਂ। ਜਦੋਂ ਵੀ ਕੋਈ ਖੁਸ਼ੀ ਗਮੀ ਦਾ ਸਮਾਂ ਹੁੰਦਾ, ਅਸੀਂ ਮੰਨਦੇ ਹਾਂ ਕਿ ਉਹਦੇ ਨਾਲ ਸਾਡਾ ਭਲਾ ਹੁੰਦਾ। ਆਪ ਜੀ ਨੂੰ ਬੇਨਤੀ ਹੈ ਕਿ ਪਾਠ ਮੁੱਲ ਨਾ ਲਿਆ ਕਰੋ। ਸਭ ਤੋਂ ਪਹਿਲੀ ਬੇਨਤੀ ਹੈ ਕਿ ਮੁੱਲ ਨਾ ਲਿਆ ਕਰੋ, ਪਾਠ ਆਪ ਕਰਿਆ ਕਰੋ। ਜੇ ਪਾਠੀ ਤੋਂ ਵੀ ਕਰਵਾਉਣਾ ਤੇ ਓਨਾ ਚਿਰ ਕੋਲ ਬੈਠ ਕੇ ਸੁਣੋ। ਤੁਹਾਨੂੰ ਕੀ ਪਤਾ ਕਿਸੇ ਨੇ ਪਾਠ ਕੀਤਾ ਕਿ ਨਹੀਂ ਕੀਤਾ, ਉਹਨੇ ਸ਼ੁੱਧ ਕੀਤਾ ਕਿ ਅਸ਼ੁੱਧ ਕੀਤਾ। ਸੋ ਸਭ ਤੋਂ ਵਧੀਆ ਗੱਲ ਇਹ ਹੈ ਕਿ ਆਪਾਂ ਸਾਰਾ ਪਰਿਵਾਰ ਆਂਢੀ ਗੁਆਂਢੀ ਮਿਲ ਕੇ ਆਪ ਪਾਠ ਕਰੋ। ਉਹਦੇ ਵਾਸਤੇ ਜੋ ਚਾਹੀਦਾ ਹੋਏਗਾ ਪੋਥੀਆਂ ਪਾਠੀ ਨਾਲ ਮੈਂ ਭੇਜ ਦਿਆਂਗਾ, ਪਰ ਪਾਠ ਆਪ ਜੀ ਆਪ ਕਰਿਆ ਕਰੋ। ਰਹੀ ਗੱਲ ਗਰੀਬ ਸਿੱਖਾਂ ਦੀ, ਜਿਨ੍ਹਾਂ ਕੋਲ ਮਾਇਆ ਦਾ ਸਾਧਨ ਨਹੀਂ, ਕਿਉਂਕਿ 4-5 ਹਜ਼ਾਰ ਰੁਪਈਏ ਤੋਂ ਘੱਟ ਸਧਾਰਨ ਪਾਠ ਦਾ ਭੋਗ ਨਹੀਂ ਪੈਂਦਾ, 20-25 ਹਜ਼ਾਰ ਤੋਂ ਘੱਟ ਅਖੰਡ ਪਾਠ ਦਾ ਨਹੀਂ ਪੈਂਦਾ। ਗਰੀਬ ਸਿੱਖ ਕੀ ਕਰੇ? ਗਰੀਬ ਸਿੱਖ ਜਿਹੜੇ ਨੇ ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਸਾਰਾ ਪਰਿਵਾਰ ਬੈਠ ਕੇ ਜਪਜੀ ਸਾਹਿਬ ਦਾ ਪਾਠ ਕਰੋ ਅਤੇ ਕਰਕੇ ਪਤਾਸਿਆਂ ਦਾ ਪ੍ਰਸ਼ਾਦ ਵਰਤਾ ਦਿਓ। ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਤੁਹਾਨੂੰ ਅਖੰਡ ਪਾਠ ਦਾ ਫਲ ਦੇਣਗੇ।
ਸਤਿ ਸ੍ਰੀ ਅਕਾਲ।
ਪਰ ਤਾਂ ਜੇ ਪਾਠ ਆਪ ਕਰੋਗੇ ਤੇ ਸ਼ਰਧਾ ਨਾ ਕਰੋਗੇ, ਕਿਸੇ ਦਾ ਕੀਤਾ ਕਤਾਇਆ ਨਹੀਂ। ਤੁਸੀਂ ਆਖੋਗੇ ਮੈਂ 100 ਰੁਪਏ ਦਾ ਜਪਜੀ ਸਾਹਿਬ ਮੁੱਲ ਲੈ ਆਵਾਂ ਨਾ ਬਈ, ਕਿਸੇ ਨੇ ਕੀਤਾ ਸੀ ਨਹੀਂ, ਪਾਠ ਆਪ ਕਰਨਾ। ਅਤੇ ਸ਼ਾਇਦ ਕਈ ਸੱਜਣਾਂ ਨੂੰ ਨਹੀਂ ਪਤਾ, ਅਸੀਂ ਜਿਹੜਾ ਇੱਕ ਤਰੀਕਾ ਸਾਰਿਆਂ ਨੂੰ ਗੁਰਬਾਣੀ ਪੜ੍ਹਨ ਵਾਸਤੇ ਚਾਲੂ ਕੀਤਾ, ਉਹਦੇ ਨਾਲ ਕੋਈ ਮਰਿਆਦਾ ਭੰਗ ਨਹੀਂ ਹੁੰਦੀ, ਉਹਦੇ ਨਾਲ ਮਰਿਆਦਾ ਪਰਪੱਕ ਹੁੰਦੀ ਹੈ ਕਿ ਵੱਧ ਤੋਂ ਵੱਧ ਸੰਗਤ ਮਿਲ ਕੇ ਪਾਠ ਕਰੇ। ਜੇ ਆਪਣੇ ਕੋਲ 200 ਸੈਂਚੀ ਹੋਵੇਗੀ, ਸਾਰੀ ਸੰਗਤ ਇਸ਼ਨਾਨ ਕਰਕੇ ਉੱਥੇ ਬੈਠ ਕੇ ਪਾਠ ਕਰੋਗੇ, 2 ਘੰਟਿਆਂ ਦੇ ਵਿੱਚ ਪੂਰਾ ਪਾਠ ਹੋ ਜਾਏਗਾ। ਆਪਾਂ ਨੂੰ ਹੋਰ ਕੀ ਚਾਹੀਦਾ ਜੀ? ਇਹ ਜ਼ਰੂਰੀ ਹੈ ਕਿ 3 ਦਿਨ ਪਾਠ ਚੱਲਦਾ ਰਹੇ? ਬਾਹਰ ਆਪਾਂ ਸ਼ਰਾਬ ਦੀਆਂ ਬੋਤਲਾਂ ਖੋਲੀਆਂ ਹੋਣ ਜਾਂ ਮਠਿਆਈ ਚੱਲਦੀ ਰਹੇ ਤੇ ਪਾਠੀ ਜੀ ਅੰਦਰ ਪਾਠ ਕਰਦੇ ਰਹਿਣ, ਉਹਦੇ ਨਾਲ ਭਲਾ ਬਹੁਤਾ ਫਲ ਪ੍ਰਾਪਤ ਹੁੰਦਾ? ਨਹੀਂ। ਗੁਰਬਾਣੀ ਪੜ੍ਹਨ ਵਾਸਤੇ ਹੈ, ਸੁਣਨ ਵਾਸਤੇ ਹੈ। ਗੁਰਬਾਣੀ ਮੁੱਲ ਵੇਚਣੀ ਵੀ ਪਾਪ ਹੈ ਤੇ ਖਰੀਦਣੀ ਵੀ ਪਾਪ ਹੈ।
ਪੜ੍ਹੀ ਪੜ੍ਹਾਈ ਬਾਣੀ ਲੈਣੀ ਤੇ ਵੇਚਣੀ ਪਾਪ ਹੈ, ਕੋਈ ਮਤਲਬ ਨਹੀਂ। ਇਹ ਤੇ ਉਦੋਂ ਪਰੰਪਰਾ ਚੱਲੀ ਸੀ ਜਿੱਦਣ ਸਾਡੇ ਸਿਰਾਂ ਦੇ ਮੁੱਲ ਪੈਂਦੇ ਸੀ, ਆਪਾਂ ਅਨਪੜ੍ਹ ਸਾਂ। ਅੱਜ ਤੇ ਸਾਰੇ ਹੀ ਪੜ੍ਹੇ ਲਿਖੇ ਆ ਨਾ, ਜਿਹਨੂੰ ਪੰਜਾਬੀ ਨਹੀਂ ਆਉਂਦੀ ਹਿੰਦੀ 'ਚ ਪੜ੍ਹ ਲਓ। ਸੋ ਇਸ ਕਰਕੇ ਆਪਾਂ ਪਾਠ ਆਪ ਕਰਨੇ ਸ਼ੁਰੂ ਕਰੀਏ। ਔਰ ਜਿਹੜੇ ਸੱਜਣ ਸਾਡੇ ਪਾਠੀ ਜਿਨ੍ਹਾਂ ਦਾ ਆਮਦਨ ਦਾ ਕਿੱਤਾ ਪਾਠ ਕਰਨ ਦਾ, ਉਹਨਾਂ ਨੂੰ ਬੇਨਤੀ ਹੈ ਕਿ ਘਰਾਂ 'ਚ ਜਾ ਕੇ ਸੰਥਿਆ ਦਿਓ ਔਰ ਪਾਠ ਕਰਵਾਉਣੇ ਸ਼ੁਰੂ ਕਰੋ, ਲੋਕਾਂ ਨੂੰ ਬਾਣੀ ਪੜ੍ਹਾਉਣੀ ਸ਼ੁਰੂ ਕਰੋ। ਔਰ ਸਾਧ ਸੰਗਤ ਨੂੰ ਬੇਨਤੀ ਹੈ ਕਿ ਜਿਹੜੇ ਤੁਹਾਨੂੰ ਬਾਣੀ ਪੜ੍ਹਾਉਣ, ਪਾਠ ਕਰਵਾਉਣ, ਉਹਨਾਂ ਨੂੰ ਅਖੰਡ ਪਾਠ ਵਾਲੀ ਭੇਟਾ ਦਿਓ। ਭੇਟਾ ਦੇਣ ਤੋਂ ਮਨਾਹੀ ਨਹੀਂ, ਪਾਠ ਮੁੱਲ ਖਰੀਦਣ ਤੋਂ ਮਨਾਹੀ ਹੈ। ਸੋ ਇਹਨਾਂ ਬੇਨਤੀਆਂ ਤੋਂ ਬਿਨਾਂ ਕੁਝ ਬੇਨਤੀਆਂ ਆਪ ਜੀ ਨੂੰ ਹੋਰ ਕਰਨੀਆਂ ਨੇ, ਉਹ ਮੈਂ ਫੇਰ 5 ਮਿੰਟ ਬਾਅਦ ਕਰਾਂਗਾ।
ਸਤਿਗੁਰ ਸਭਨਾ ਦਾ ਭਲਾ ਮਨਾਏਦਾ, ਤਿਸ ਦਾ ਬੁਰਾ ਕਿਉ ਹੋਏ। ਸਤਿਗੁਰ ਸਭਨਾ ਦਾ ਭਲਾ ਮਨਾਏਦਾ, ਤਿਸ ਦਾ ਬੁਰਾ ਕਿਉ ਹੋਏ। ਸਤਿਗੁਰ ਸਭਨਾ ਦਾ ਭਲਾ ਇਹਦਾ
ਬੁਰਾ ਕਿਉ ਹੋਏ।
ਸਭਨਾ ਦਾ ਭਲਾ ਮਨਾਏਦਾ, ਸਤਿਗੁਰ ਸਭਨਾ ਦਾ ਭਲਾ ਮਨਾਏਦਾ, ਸਭਨਾ ਦਾ
ਭਲਾ ਮਨਾਏਦਾ।
ਸਤਿਗੁਰ ਸਭਨਾ ਦਾ
ਮਨਾਏਦਾ, ਸਤਿਗੁਰ ਸਭਨਾ ਦਾ ਭਲਾ ਮਨਾਏਦਾ,
ਸਭਨਾ ਦਾ।
ਸਤਿਗੁਰ ਸਭਨਾ ਦਾ ਭਲਾ ਮਨਾਏਦਾ,
ਤਿਸ ਦਾ ਬੁਰਾ ਕਿਉ ਹੋਏ? ਸਤਿਗੁਰ ਸਭਨਾ ਮਨਾਏਦਾ, ਤਿਸ ਦਾ ਬੁਰਾ ਕਿਉ ਹੋਏ?
ਸਭਨਾ ਦਾ ਭਲਾ ਮਨਾਏਦਾ।
ਉਹਨਾਂ ਨੂੰ ਆਖੋ ਜੀ, ਜਦੋਂ ਭੋਗ ਪਏਗਾ ਉਦੋਂ ਖੋਲੋ।
ਸਤਿਗੁਰ ਗੁਣੀ ਨਿਧਾਨ ਹੈ, ਸਤਿਗੁਰ ਗੁਣੀ ਨਿਧਾਨ ਹੈ, ਗੁਣ ਕਰ ਬਖਸ਼ੇ ਅਵਗਣ ਹਾਰੇ। ਸੁਖ ਸਾਗਰ ਗੁਰ ਦਿਓ ਹੈ, ਸੁਖ ਸਾਗਰ ਗੁਰ ਦਿਓ ਹੈ, ਸੁਖ ਦੇ ਮੇਲ ਲਏ ਦੁਖਿਆਰੇ।
ਸਤਿਗੁਰ ਆਗੂ ਜਾਣੀਏ, ਬਾਹੋਂ ਪਕੜ ਅੰਧਲੇ ਉਧਾਰੇ। ਗੁਰ ਪੂਰਾ ਨਿਰਵੈਰ ਹੈ, ਨਿੰਦਕ ਦੋਖੀ ਬੇਮੁਖ ਤਾਰੇ। ਸਤਿਗੁਰ ਕੀ ਮਹਿਮਾ ਅਗੰਮ ਹੈ, ਕਿਆ ਕਥੇ ਕਥਨ ਹਾਰ। ਜਿਤੜੇ ਫਲ ਮਨ ਬਾਸੀਏ, ਤਿਤੜੇ ਸਤਿਗੁਰ ਪਾ।